ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਜਿਹੜਾ ਉਹ ਨੋਟ ਕਰ ਲਓ। ਪਿੰਡ ਮੁੱਦਕੀ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸੱਜਣੋ ਫਿਰੋਜ਼ਪੁਰ ਆ ਤੇ ਨੇੜੇ ਲੱਗਦਾ ਆਪਾਂ ਨੂੰ ਸੰਤ ਬਾਬਾ ਅਮਰਜੀਤ ਸਿੰਘ ਸਟੇਡੀਅਮ। ਮੁੱਦਕੀ ਨਗਰ ਚੋਂ ਸੱਜਣੋ ਦੋ ਝੋਟੀਆਂ ਵਿਖਾਉਣ ਲੱਗੇ ਆ ਤੁਹਾਨੂੰ। ਇੱਕ ਤੀਜਾ ਸੂਆ ਨੋਟ ਕਰ ਲਓ ਤੇ ਇੱਕ ਝੋਟੀ ਆ ਪਲੂਣ ਦੰਦਾਂ 'ਚ ਹਜੇ। ਤੋਰ ਕੇ ਵਿਖਾਵਾਂਗੇ, ਰੇਟ ਰੂਟ ਵੀਡੀਓ 'ਚ ਕਰ ਦਿਆਂਗੇ ਤੇ ਜਿਹੜੀ ਪਸੰਦ ਆ ਗਈ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਆਜੋ ਆ ਮੈਂਹ ਤੋਂ ਸ਼ੁਰੂ ਕਰਦੇ ਆ। ਕੈਮਰਾਮੈਨ ਨੂੰ ਬੇਨਤੀ ਆ ਕਿ ਆ ਮੈਂਹ ਵਿਖਾਇਓ ਆਪਣੇ ਪਿਆਰ ਕਰਨ ਵਾਲਿਆਂ। Nilli Ravi ਦੀ ਆ ਸੱਜਣੋ, ਚੈੱਕ ਕਰ ਲਓ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਆ ਤੇ ਸੀਲ ਚੰਗੀ ਆ ਕਰਮਾਂ ਵਾਲੀ। ਤੇ ਜੇ ਦਿਨਾਂ ਦੀ ਗੱਲ ਕਰੀਏ ਤਾਂ ਸੱਜਣੋ ਇੱਕ ਹਫਤਾ ਹਜੇ ਸੱਜਣੋ ਇਹਦੇ ਸੂਣ ਦੇ ਵਿੱਚ ਬਾਕੀ ਆ ਤੇ ਥਣਾਂ ਵੱਲੋਂ ਭਾਰ ਵੱਲੋਂ ਐਨ ਓਕੇ ਰਿਪੋਰਟ ਆ ਤੇ ਸੂਆ ਸੂੰਦੀ ਆ ਇਹ ਕਰਮਾਂ ਵਾਲੀ ਤੀਜਾ ਤੀਜਾ ਸੂਆ ਸੂੰਦੀ ਆ ਸੱਜਣੋ। ਤੇ ਦੂਜੇ ਸੂਏ ਕਰਮਾਂ ਵਾਲੀ ਮੈਂਹ ਨੇ ਪੰਦਰਾਂ ਕਿਲੋ ਦੁੱਧ ਦਿੱਤਾ ਹੋਇਆ ਜਿਹੜਾ ਕੰਡੇ ਵਾਲਾ। Nilli Ravi ਦੀਆਂ ਨਿਸ਼ਾਨੀਆਂ ਸਾਰੀਆਂ ਕਵਰ ਕਰਦੀ ਆ। ਪੰਦਰਾਂ ਕਿਲੋ ਦੁੱਧ ਦੂਜੇ ਸੂਏ ਦਿੱਤਾ, ਇੱਕ ਹਫਤਾ ਹਜੇ ਸੂਣ ਦੇ ਵਿੱਚ ਬਾਕੀ ਆ ਸੱਜਣੋ। ਤੇ ਤੁਹਾਨੂੰ ਤੋਰ ਚੈੱਕ ਕਰਾਉਣੇ ਇਹਦੀ ਤੇ ਨਾਲ ਨਾਲ ਗੱਲਾਂ ਕਰਾਂਗੇ। ਸੱਜਣੋ ਤੋਰ ਚੈੱਕ ਕਰ ਲਓ, ਸਿਰ ਮੂੰਹ ਦੀ ਕੁਆਲਿਟੀ ਮੈਂ ਨੇੜ ਤੋਂ ਵੀ ਚੈੱਕ ਕਰਾਉਂਗਾ ਤੇ ਲੇਵੇ ਭਾਂਡੇ ਦੀ ਬਰੀਕੀ ਆ ਨਾ ਜਿਹੜੀ ਉਹ ਚੈੱਕ ਕਰਿਓ। ਦੇਖੋ ਹਾਂ ਕਮਾਲਾ ਸੱਜਣੋ, ਚਵਾਈ ਵਾਲਾ ਥਣ ਲੱਗਿਆ ਹੋਇਆ ਹੈ ਨਾ ਕਿ ਉਹ ਸਿਫਤ ਕਰੀ ਜਾਂਦੇ ਆ, ਕਰਮਾਂ ਵਾਲੀ ਸਿਫਤਯੋਗ ਚੀਜ਼ ਆ। ਮਣਕਣੀ ਅੱਖ ਆ ਕਰਮਾਂ ਵਾਲੀ ਦੀ। ਲੈ ਚੱਲ ਲੈ ਚੱਲ ਲੈ ਚੱਲ ਗਾਂਹ। ਇਹ ਇੱਥੋਂ ਵੇਖੋ ਸੱਜਣੋ, ਹੁਣ ਵੇਖੋ ਇੱਕ ਹਫ਼ਤੇ ਨੂੰ ਬਹੁਤ ਟੌਪ ਦਾ ਲੇਵਾ ਸੱਜਣੋ ਤਿਆਰ ਕਰੂਗੀ, ਕਿਉਂਕਿ ਹਜੇ ਇੱਕ ਹਫ਼ਤਾ ਇਹਦੇ ਸੂਣ 'ਚ ਬਾਕੀ ਆ ਤੇ ਅੱਜ ਆ ਕੇ ਇਹਨੇ ਪੱਠੇ ਪੁੱਠੇ ਵੀ ਘੱਟ ਚੱਕੇ। ਲੈ ਚੱਲ ਅੰਦਰ। ਤੇ ਬਾਕੀ ਮੈਂ ਨੇੜ ਤੋਂ ਤੁਹਾਡੀ ਫੇਰ ਵੀ ਤਸੱਲੀ ਕਰਾਉਣਾ, ਦੋਨੇ ਪਾਸਿਆਂ ਤੋਂ ਵਿਰਲਾਂ ਵਰਲਾਂ ਜਿਹੜੀਆਂ ਨਾ ਲੱਗੀਆਂ ਤੁਹਾਨੂੰ ਦੱਸੂਗੀ ਵੀ ਵਾਕਈ ਮੈਂ ਜਿੰਨੀ ਹੈਗੀ ਦੁੱਧ ਵਾਲੀ ਆ। ਵੇਖੋ ਤੇ ਨਵਾਈ ਨੂੰ ਹੋਈ ਆ ਸੱਜਣੋ, ਸੀਲ ਸੂਲ ਬਹੁਤ ਆ ਕਰਮਾਂ ਵਾਲੀ। ਐਂ ਮੈਂ ਥਣਾਂ ਦੀਆਂ ਧਾਰਾਂ ਧੂਰਾਂ ਫੇਰ ਵੀ ਮਾਰ ਲਈਆਂ ਸੀ, ਕੋਈ ਐ ਨਹੀਂ ਹੈਗਾ। ਅੱਖ ਦੋਨੇ ਟੌਪ ਦੀਆਂ, ਐਸ ਸਾਈਡ ਤੋਂ ਵੀ ਇਹਦੇ ਥਣ ਲੇਵੇ ਦੀ ਕੁਆਲਿਟੀ ਜਿਹੜੀ ਉਹ ਚੈੱਕ ਕਰ ਲਓ ਤੇ ਦੂਜੀ ਸਾਈਡ ਤੋਂ ਵੀ ਤੁਹਾਨੂੰ ਮੈਂ ਚੈੱਕ ਕਰਾਵਾਂ ਕਿ ਵੇਖੋ ਸੱਜਣੋ, ਬੈਕ ਸਾਈਡ ਤੋਂ ਆਰਡਰ ਐਨ ਸੂਲ ਨਾਲ ਲਾ ਕੇ ਸੂਗੀ। ਮਾਲਕ ਇਹਦੇ ਨੇ ਦੱਸਿਆ ਵੀ ਬਹੁਤ ਟੌਪ ਦਾ ਲੇਵਾ ਹੋਰ ਵੀ ਕਰਮਾਂ ਵਾਲੀ ਇਹ ਤਿਆਰ ਕਰਦੀ ਆ। ਬਹੁਤ ਸੋਹਣੇ ਚੰਗੇ ਖਾਨਦਾਨ ਦੀ ਮੈਂਹ ਆ। ਵੇਖੋ ਇਸ ਸਾਈਡ ਤੋਂ ਵੀ ਇਹਦੀ ਥਣਾਂ ਦਾ ਸਾਈਜ਼, ਆਪਸੀ ਗੈਪ ਦੂਰੀ, ਮਿਲਕ ਵੇਣ। ਸੋਲਾਂ ਕਿਲੋ ਦੁੱਧ ਤੋਂ ਬੇਫਿਕਰ ਹੋ ਜਾਓ, ਜੇ ਚੰਗੀ ਸੰਭਾਈ ਕਰੋਗੇ ਤਾਂ ਕਰਮਾਂ ਵਾਲੀ ਅੱਠ ਕਿਲੋ ਦੁੱਧ ਡੰਗ ਦਾ ਦੇਊਗੀ। ਪੈਰਾਂ ਤੇ ਨਿਸ਼ਾਨ ਅਗਲਿਆਂ ਤੇ, ਮੱਥਾ, ਸਿੰਗ ਜਿਹੜਾ ਥੋੜਾ ਜਿਹਾ ਤੁਹਾਡੇ ਸਾਹਮਣੇ। ਤੀਜਾ ਸੂਆ ਸੂੰਦੀ ਆ ਸੱਜਣੋ, ਆਪਾਂ ਕੋਈ ਦੂਜਾ ਨਹੀਂ ਆਂਦੇ। ਤੇ ਰੇਟ ਦੀ ਗੱਲ ਕਰੀਏ ਤਾਂ ਸੱਜਣੋ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ। ਮੌਕੇ ਤੇ ਮਾਨਤਾਨ ਕਰ ਦਿਆਂਗੇ ਜਿੰਨਾ ਵੀ ਹੋ ਸਕਿਆ। ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਰੇਟ ਆ ਸੱਜਣੋ। ਪਿੱਠ ਪੁੜਾ ਚੈੱਕ ਕਰ ਲਓ, ਪੂਰੀ ਨਿੱਗਰ ਪਲੀ ਸੰਭੀ ਵਜਨ ਵਾਲੀ ਮੈਂਹ। ਤੇ ਥੋੜਾ ਜਿਹਾ ਇਹ ਆ ਕਿ ਅੱਜ ਇਹਨੇ ਆ ਕੇ ਪੱਠੇ ਘੱਟ ਚੱਕੇ ਤੇ ਬਾਕੀ ਲੇਵੇ ਭਾਂਡਾ ਤਾਂ ਦੀ ਮੈਨੂੰ ਹੀ ਲੱਗਾ ਗਾਵਾਂ ਵਰਗਾ ਲੇਵਾ ਭਾਂਡਾ ਲਈ ਫਿਰਦੀ ਆ ਤੇ ਚੋਣ ਮੋਗੇ ਵਰਗਾ ਲੱਗਾ। ਗਰੰਟੀ ਵਾਲੀ ਮੈਂਹ ਆ ਸੱਜਣੋ, ਜਿਹਦੇ ਪਸੰਦ ਆ ਗਈ ਤਸੱਲੀ ਤੁਸੀਂ ਵੀ ਕਰ ਲਿਓ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ ਆ। ਤੇ ਆਹ ਝੋਟੀ ਦੀ ਨਾਲ ਨਾਲ ਗੱਲ ਕਰਦੇ ਆ, ਨਾਲ ਇਹਦੀ ਤੋਰ ਚੈੱਕ ਕਰ ਲੈਨੇ ਆ ਆਪਾਂ ਸੱਜਣੋ। ਪਲੂਣ ਸੂੰਦੀ ਆ, ਥਣਾਂ ਦਾ ਗੈਪ, ਆਪਸੀ ਦੂਰੀ ਤੇ ਬਾਕੀ ਨਾ ਹਿੱਲੀ ਤਾਂ ਤੁਹਾਨੂੰ ਮੈਂ ਵਿਖਾਊਂਗਾ। ਇਹ ਐਂ ਹੀ ਮੈਂ ਟਿੱਪ ਟੁੱਪ ਲੈਂਦਾ ਇਹਨੂੰ ਜਦੋਂ ਆਪਾਂ ਨਵਾਉਣੇ ਨਵਾਉਣੇ ਆ ਨਾ। ਨਹੀਂ ਕੁਛ ਆਂਦੀ ਹਜੇ ਗਾਂ, ਪ੍ਰਮਾਤਮਾ ਨੂੰ ਪਤਾ। ਸਟਾਰ ਵਨ ਦੀ ਆ ਸੱਜਣੋ ਤੇ ਚੰਗੇ ਮਾਲੀ ਤੋਂ ਗੱਭਣ, ਹਫਤੇ ਤੋਂ ਦਸ ਦਿਨ ਦੀ ਇਹ ਵੀ ਕੱਚੀ ਆ। ਲਿਓਲਟੀ ਸੋਹਣੀ ਇਹਨੇ ਜਿਹੜੀ ਪੱਟਣੀ ਸ਼ੁਰੂ ਕੀਤੀ ਹੋਈ, ਟੌਪ ਦਾ ਲੇਵਾ ਕਰਮਾਂ ਵਾਲੀ ਤਿਆਰ ਕਰੂਗੀ। ਨੇੜਿਓਂ ਫੜੀ ਸ਼ੇਰਾ, ਤੇ ਵਜਨ ਤੇ ਕੱਦ ਵੀਰ ਦੇ ਤੁਹਾਨੂੰ ਅੰਦਾਜ਼ਾ ਲਾ ਲਿਓ, ਜਦੋਂ ਭਰਾ ਦੇ ਬਰਾਬਰ ਤੁਰੂਗੀ ਨਾ ਤੇ ਮੋਢਾ ਲੰਘਦੀ ਆ ਝੋਟੀ ਪਹਿਲਣ ਸੱਜਣੋ। ਦੇਖੋ ਕਿਆ ਬਾਤਾਂ, ਲੇਵਾ ਬਹੁਤ ਸੋਹਣਾ ਸੱਜਣੋ ਤਿਆਰ ਕਰੂਗੀ। ਬਾਕੀ ਇੱਥੋਂ ਚੈੱਕ ਕਰ ਲਓ ਵਿਰਲ ਵੁਰਲ ਦੋਨਾਂ ਥਣਾਂ ਦੀ। ਘਮਾਲਾ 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 ਲੈ ਚੱਲ। ਵੇਖੋ ਸੱਜਣੋ, ਅੱਖਾਂ ਦੋਨੇ ਸਟਾਰ ਦੀ ਆ ਸੱਜਣੋ, ਰੋਡਿਆਂ ਵਾਲੇ ਦੀ ਸਟਾਰ ਵਨ ਦੀ ਕੱਟੀ ਆ ਇਹ। ਘਮਾਲਾ ਇੱਥੋਂ ਹੀ ਭਾਵੇਂ ਅੰਦਰ ਲੈ ਚੱਲ ਇਹਨੂੰ, ਕੋਈ ਚੱਕਰ ਹੀ ਨਹੀਂ। ਹਾਂ, ਇੱਥੋਂ ਬਚਾ ਕੇ ਥੋੜਾ ਨਾਲੀ ਤੋਂ, ਹਾਂ ਪੈਰ ਨਾ ਵਧਾ ਲਈ। ਵੇਖੋ ਸੱਜਣੋ ਕਿਆ ਬਾਤਾਂ ਨਾ। ਮੈਂ ਤੁਹਾਨੂੰ ਇਹਨੂੰ ਬੰਨ ਲੈਣ ਦਿਓ ਤੇ ਨਾ ਪਤਾ ਹੋ ਜਾ ਉੱਥੇ ਕਿੱਲੇ ਤੇ। ਥੋੜੀ ਜਿਹੀ ਸੱਜਣੋ ਵਜਨ ਵਜਨ ਚ ਜ਼ਿਆਦੇ ਨਿੱਗਰ ਆ ਤੇ ਸੀਲ ਸੂਲ ਤਾਂ ਨਾ ਜਿਵੇਂ ਮੈਂ ਤੁਹਾਨੂੰ ਦੱਸਿਆ ਐਂ ਹੀ ਇਹਦੇ ਥਣਾਂ ਥੁਣਾਂ ਨੂੰ ਹੱਥ ਲਾਈ ਜਾਂਦੇ ਆ, ਕੋਈ ਵਾਸਤਾ ਨਹੀਂ ਇਹਨੂੰ ਕਰਮਾਂ ਵਾਲੀ ਨੂੰ। ਇਹਦਾ ਵੀ ਸਿਰ ਮੂੰਹ ਚੈੱਕ ਕਰ ਲਓ, ਕੁਆਲਿਟੀ ਬਹੁਤ ਚੰਗੀ ਆ। ਜੇ ਚੰਗੇ ਬੱਚੇ ਲੈਣੇ ਆ ਤਾਂ ਝੋਟੀ ਮੰਨ ਲਓ ਘਰੇ ਰੱਖਣ ਲੱਗੀ ਤੋਹਫਾ ਹੀ ਆ। ਪੂਛ ਫੜੀ ਕਰਕੇ ਆ, ਚਮਣੀ ਜੀ ਮੰਨਦੀ ਆ, ਬਾਕੀ ਓਕੇ ਰਿਪੋਰਟ ਆ, ਕੋਈ ਐ ਨਹੀਂ ਗੱਲ। ਵੇਖੋ ਸੱਜਣੋ ਲੇਵਾ ਭਾਂਡਾ ਕਰਮਾਂ ਵਾਲੀ ਨੇ ਜਿਹੜਾ ਸਟਾਰਟ ਕਰਤਾ ਪਟਨਾ। ਤੇ ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਰੇਟ ਆ ਸੱਜਣੋ।
ਛੋੜ ਛੱਪਾ ਜਿੰਨਾ ਹੋ ਸਕਿਆ ਕਰ ਦਿਆਂਗੇ। ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਇਹਦੀ ਡਿਮਾਂਡ ਆ। ਮੱਖੀ ਆ ਥੋੜੀ ਜਿਹੀ ਸੱਜਣੋਂ, ਮੈਨੂੰ ਸ਼ੱਕ ਪੈਂਦਾ। ਤੇ ਇੱਕ ਲੱਖ ਤੇ ਦਸ ਹਜ਼ਾਰ ਰੁਪਈਆ ਆਹ ਮੈਂ ਦਾ ਵੀ ਰੇਟ ਆ। ਇਹ ਵੀ ਕਰਮਾਂ ਵਾਲੀ, ਕੀ ਕਹਿਣਾ ਹੀ ਆ ਸੱਜਣੋ। ਧੰਨਵਾਦ ਵੀਡੀਓ ਨੂੰ ਐਂਡ ਤੱਕ ਵੇਖਣ ਲਈ।